ਉੱਥੇ ਤਾਂ ਹੀ ਲੱਗੇ।
ਸਾਡੇ ਸੋਲਾਂ
ਸਾਢੇ ਸਤਾਰਾਂ।
ਆ ਬਾਬਾ ਬੱਸ ਦੇ ਬੇਟੀ ਹੋਣਾ ਸਤਾਰਾਂ ਹਜ਼ਾਰ।
ਬਸ ਜਾ, ਬਸ ਠੀਕ ਆ, ਉਹ ਠੀਕ ਆ ਹੁਣ, ਬਸ ਠੀਕ ਆ ਯਾਰ। ਉਹ ਜਵਾਕ ਆ, ਉਹ ਜਵਾਕ ਆ ਯਾਰ, ਉਹ ਮਾਂ ਗਰੀਬ ਹਨਾ।
ਠੀਕ ਆ, ਠੀਕ ਆ।
ਕੋਲ ਨੇ, ਕੋਲ ਕੋਲ ਦੇ ਨਹੀਂ ਬਣਾਓ,
ਠੀਕ ਆ।
ਕੋਲ ਦੇ ਯਾਰ, ਮੰਨ ਕੇ ਜਵਾਕ ਠੀਕ ਜਵਾਕ।
ਨਾ ਪੈਸੇ
ਮੇਰੇ ਕੋਲ ਸਾਧਨ
ਆਪੇ ਆਪੇ ਉਹ ਹਟ ਗਈ, ਉਹਦੇ ਹਟ ਗਈ।
ਨਾ, ਮੇਰੇ ਕੋਲ ਹੈ ਹੀ ਨਹੀਂ ਕੋਈ, ਜਦੋਂ ਸਾਧਨ ਹੀ ਨਹੀਂਗਾ।
ਉਹ ਪੈਸੇ ਵਿਚਾਰਾ
ਕੋਈ ਬੇਟਾ ਆਰਾਮ ਨਾਲ ਸ਼ਾਂਤੀ ਨਾਲ ਕਹਿਣਾ।
ਇਹ ਬੱਕਰੇ ਨੂੰ ਭੱਜਿਆ ਮੈਂ ਹਟਣਾ
ਅੱਛਾ
ਕੋਈ ਸਾਧਨ ਨਹੀਂ ਹੈਗਾ ਮੇਰੇ ਕੋਲ।
ਕੋਈ
ਬਾਕੀ ਪਰਸੋਂ ਮੈਂ ਤਾਂ ਤੇਰੇ ਵਿਆਹ 'ਚ ਨਹੀਂ ਆਇਆ ਗਿਆ ਨਹੀਂ।
ਚੱਲ ਵਿਆਹ ਤੈਨੂੰ ਅਸੀਂ ਦਿਖਾ
ਤੇਰਾ ਵਿਆਹ ਦੀ ਸ਼ਰੀਕ ਆ?
ਮੁੰਡੇ ਦਾ ਦੀ ਇਹਦੇ ਨਾਲ।
ਅੱਛਾ, ਮੁੰਡੇ ਦਾ ਸੀ, ਮੈਂ ਕਿਹਾ ਸ਼ਰੀਕ ਦਾ ਵਿਆਹ। ਇਹ ਤਾਂ ਖਾਣ ਵਰਗੇ ਨੂੰ ਛੱਡ ਗਿਆ ਤਾਂ ਹੁਣ ਮੁੰਡਾ ਖੁੰਡਾ ਬਣਿਆ ਖੜਾ ਹੈਗਾ।
ਲਾਲ ਲਾਲ ਹੋ ਜਾਂਦਾ। ਪਸਮਾ ਪਸਮਾ।
ਮੇਰਾ ਵੀ ਸੰਤ।
ਇਹ ਸਾਢੇ ਬਾਰਾਂ ਬੇਟਾ, ਸੌ ਵਾਪਸ ਲੈ ਗਏ, ਸੌ ਵਾਪਸ ਕਰ ਦੇ, ਸਾਢੇ ਬਾਰਾਂ ਹੋ ਗਏ,
ਅਦੇ ਭਾਈ ਸਾਡੇ ਨਹੀਂ ਉਹ ਬੱਕਰੇ ਨੂੰ ਆਪੀ ਦੇ ਘਰੋਂ ਰੱਖ ਲਈ ਭਾਈ। ਕਿੰਨਾ ਹੋ ਗਿਆ ਇਹ?
ਬਾਰਾਂ ਹੋ ਗਏ, ਸਾਢੇ ਬਾਰਾਂ ਆ ਗਏ,
ਆ ਵੀ ਰੱਖ ਲਵੇ, ਬਾਰਾਂ ਹਜ਼ਾਰ ਰੁਪਇਆ ਰਹਿ ਗਿਆ। ਹੁਣ ਕਿੰਨੇ ਰਹਿ ਗਏ?
ਛੇ ਛੇ ਹਜ਼ਾਰ।
ਛੇ ਹਜ਼ਾਰ। ਠੀਕ ਹੈ ਜੀ, ਉਹ ਕਿੱਦਾਂ ਛੱਡੇ ਉਹ ਦੇ ਦੇ।
ਫੜਾ ਦੂ, ਫੜਾ ਦੂ, ਫੜਾ ਦੂ,
ਠੀਕ ਹੈ, ਅਰਬ ਲਵੇ ਰੱਖ।
ਨਾ, ਮੈਂ ਨਹੀਂ ਛੱਡਣ ਜਾਂਦਾ, ਮੇਰੇ ਕੋਲ ਸਾਧਨ ਨਹੀਂ।
ਫੜਾ ਦੂ।
ਮੇਰਾ ਵੱਡੇ ਜਾਣਗੇ
ਉਹ ਘਰ ਤੇ ਜਿਹਨੂੰ ਮਰਜ਼ੀ ਭੇਜ ਦੇ,
ਉਹ ਮੈਂ ਕਿਹਾ ਮੇਰੇ ਕੋਲ
ਉਹ ਮੈਂ ਤਾਂ ਬਾਕੀ ਤਾਂ ਮੇਰੇ
ਜਿੱਥੇ ਮਰਜ਼ੀ ਭੇਜ ਦੇ, ਜਿੱਥੇ ਮਰਜ਼ੀ ਭੇਜ ਦੇ, ਰੁਪਈਏ ਫੜਨੇ ਉਹਦੇ ਤੇ।
ਕਿੱਥੇ ਮਰਜ਼ੀ ਕਰੀ ਯਾਰ, ਹੁਣ ਲਾਗ ਦੇ। ਉਹ ਘਰੇ ਲੈ ਕੇ ਜਾਂਦਾ ਫਿਰ ਵੀ ਜਾਂਦੀ।
ਸਾਧਨ ਨਾਲ ਗੱਲ ਨਾ
ਹੁਣ ਤਾਂ ਇਹ ਲੈ ਗਿਆ, ਮੈਂ ਨਾ ਕੁਝ ਇਹ ਬੰਦਾ ਇਹ ਲੈ ਗਿਆ।
ਕਰੀ ਜਾਂਦੀ ਆ ਬਸ, ਐਂ ਸਮਝ ਲੈ ਬੱਲੇ ਬੱਲੇ ਗਰੀਬ ਬੰਦਾ ਨੇ ਕਰਕੇ
ਲਾਲ ਦੀ ਕੋਈ ਨਹੀਂ।
ਹੁਣ ਸਾਡੀ ਲਾਗ ਦੇ ਬਾਈ।
ਆਹ ਦੇਖ ਲੈ ਤੂੰ ਇੱਕ ਨਾ ਆਹ ਕੱਪੜੇ ਲਾਹੀ ਜਾਂਦਾ ਹੈਗਾ।
ਦੀ ਕੋਈ ਸਭ ਵੀ
ਉਹ ਵੀਡੀਓ ਬਣੀ ਜਾਂਦੇ ਨਾ।
ਨਹੀਂ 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 ਗਾਹਕ ਕਿਹੜਾ ਉਹ
ਹਾਂ, ਕੋਈ ਹੋਊ ਬਾਈ,
ਚਾਹੇ ਆਪ ਲੈਂਦਾ
ਰੂਆ ਗਾਹਕ ਤੇ ਨੇ
ਉਹ ਕੋਈ ਹੋਊਗਾ ਹੀ।
ਹੋਵੇ, ਕੀ ਪਤਾ ਤੈਨੂੰ।
ਕਿ ਤੇਰੇ ਦੀ ਬੱਕਰੀ ਪਾਓ ਓਏ।
ਚਾ ਪਾ ਦੇ,
ਨਾ ਨਾ,
ਉਹ ਪੈਸੇ ਨੂੰ ਤਾਂ ਹਰੇਕ ਹੀ ਰੂਹ ਵਾਲਾ।
ਚੱਲ ਬਸ ਫਿਰ ਹੁਣ
ਨਹੀਂ ਨਹੀਂ।
ਨਹੀਂ ਆਈ ਨਹੀਂ ਬਾਈ, ਕੋਈ ਬੰਦਾ ਪੈਸੇ ਪਾਉਣਾ ਹੁੰਦਾ ਵੀ ਹੈ,
ਕਿਉਂ ਕਰੀ ਜਾਂਦਾ ਹੁਣ? ਬਸ
ਛੇ ਹਜ਼ਾਰ ਦਾ ਯਾਰ ਬੱਚਾ
ਕੋਈ ਨਹੀਂ ਪਾਉਣਾ ਹੁੰਦਾ।
ਇਹ ਨਾ ਮੈਦਾਨ ਚ ਆ ਕੇ ਸਾਰੀ ਰੂਹ ਵਾਲਿਆ।
ਹੁਣ ਸਾਡਾ ਬੰਦਾ ਗਵਾਂਢੀ ਹੈਗਾ, ਹੁਣ ਚੁਕਾ ਦਿੰਦਾ ਮੈਂ ਛੇ ਹਜ਼ਾਰ ਤੋਂ ਦਾ ਬੱਚਾ।
ਯਾਰ ਤੇਰਾ ਤਾਂ ਪੰਦਰਾਂ ਹਜ਼ਾਰ ਦਾ ਵਿਕਦਾ, ਉਹਨੂੰ ਜੋੜੀ ਦੱਸ ਕਿੰਨੇ ਦੀ ਆ?
ਜਾਂ ਤੇਰੇ ਬੱਕਰੀ ਦੇ ਦੇ, ਛੱਡ ਦੇ, ਛੱਡ ਦੇ,
ਹੈ?
ਤੇਰਾਂ ਦੀ।
ਨਹੀਂ ਨਹੀਂ, ਮੈਂ ਕਿਹਾ
ਛੱਡ ਦੇ।
ਹਾਂ, ਵਧੀਆ ਰੁਪਈਏ ਲੱਗਿਆ, ਕੋਈ ਕਹਦੇ ਵੀ ਇੱਥੇ
ਨਹੀਂ ਨਹੀਂ,
ਉਹ ਤੈਨੂੰ ਆ ਖੜੀ ਹਾਂ, ਆਏ ਵਾਰੀ
ਤੁਹਾਨੂੰ ਰੁਪਈਏ ਘੱਟ ਲੱਗਿਆ। ਰੱਖ ਲੈ,
ਮੈਂ ਕਿਹਾ ਨਹੀਂ,
ਮੋੜ ਕੇ ਨਹੀਂ ਆਉਣਾ।
ਉਹ ਰੱਖ ਲੈ ਬਸ, ਠੀਕ ਹੈ।
ਉਹ ਰੱਖ ਲੈ।
ਉਹ ਮੈਨੂੰ ਪਤਾ ਕਿ ਨਾ ਗੱਲ ਬਾਤ ਇੱਕੋ ਹੀ ਸੋਲਾਂ ਦੀ ਰਹਿ ਜਾ ਯਾਰ ਬਾਪ ਨੇ।
ਫਿਰ ਕਿੰਨੇ ਦੀ ਪਾਉਣਾ ਹੁਣ ਖਾਣਾ? ਇੱਕੋ ਹੀ ਕਹਦੇ ਖਾਣਾ, ਜਾਇਜ਼ ਗੱਲ। ਉਹ ਸੋਲਾਂ ਪੰਦਰਾਂ ਦਾ ਖੜਾ ਛੱਡ, ਜੀ ਤਾਂ ਵੇਚਣੀ ਆ ਤਾਂ ਕੁਛ ਵੀ ਨਹੀਂ ਆ ਥੱਲੇ, ਬੱਚਾ ਹੀ ਪਾਲੂ ਕੱਲਾ,
ਤੁਸੀਂ ਕੋਈ ਵੀ ਕਿਤੇ ਹੈਗੀ ਜਾਂ ਇਹ ਕੀ ਹੈ?
ਸਭ ਕੁਛ ਕਾਕਾ ਤੂੰ ਤਾਂ ਸਭ ਕੁਝ ਕਹੇਗਾ ਤੂੰ ਤਾਂ ਰੋਜ਼।
ਬੱਚਾ ਹੀ ਪਾਲੂ ਥੱਲੇ। ਇੱਕ ਮਿੰਟ ਮੈਂ ਰਾਇ ਕਰ ਲਾਂ।
ਹਾਂ ਬਈ।
ਇੱਕ ਬੱਚਾ।
ਆ ਕਿਹੜੀ ਵੈਰਾਈਟੀ ਦੀ ਕਿੱਥੇ ਜੀ?
ਉਹ ਛੋਟੀ
ਬਰਬਰੀ
ਨਾ, ਬਰਬਰੀ ਨਹੀਂ।
ਇਹ ਕਿਹੜੀ ਹੈ?
ਆ ਵੀ ਛੋਟੀ ਹੈ ਯਾਰ।
ਕਾਨੂੰਨ ਨਾ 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 ਹੋਣਾ ਕਰੋ।
ਮੈਂ ਇਸਨੇ ਮੱਤ ਮੁੱਲ ਦੀ ਛੋਟੀ ਰਹਿ ਗਈ।
ਕਾਨੂੰਨ ਉਹ
ਇਹਦਾ ਜਮਾਂਦਰੂ ਹੈ।
ਜਮਾਂਦਰੀ ਹੈ, ਛੋਟੀ ਹੈ।
ਨਾ
ਨਾ, ਜਮਾਂਦਰੂ ਹੀ ਹੈ ਤਾਂ ਮੈਂ ਉਹ
ਗ੍ਰਹਿਣ ਜਾਈ ਵੀ ਲੱਗਦੀ ਹੈ।
ਟੱਕਦੀ ਨਹੀਂ ਦਾ ਉਹਦਾ ਕੁਛ।
ਸੁਣਦੀ
ਸੁਣਦੀ ਵੀ ਗੱਲ ਭੈਣ ਦੀ
ਅਰੇ ਚੰਗੀ ਹੁੰਦੀ ਆ।
ਤੂੰ ਵੀ ਪਰਾਂ ਹੋ ਜਾ ਭਾਈ।
ਵਿੱਤ ਨਾ ਵੀਰੇ, ਵਿੱਤ ਨਾ, ਤੇਰੀ ਵੀਡੀਓ ਆ ਜੂ ਵਿੱਤ।
ਬਈ ਮੈਂ ਆਪੇ ਉਹਨਾਂ ਨੂੰ ਪੁੱਛ ਕੇ ਆਇਆ, ਉਹਨਾਂ ਦੀ ਇੰਨੀ ਆਫਰ ਹੈਗੀ।
ਬਸ ਕੋਈ ਗੱਲ ਨਹੀਂ ਫਿਰ।
ਬੱਚੇ ਦੋ, ਬੱਚੇ ਦੋ ਹੁੰਦੇ ਤੈਨੂੰ ਸੋਲਾਂ ਹੀ ਦਵਾ ਦਿੰਦਾ, ਬੱਚਾ ਇੱਕ।
ਉਹਨਾਂ ਨੇ ਯਾਰ ਆਪਦੇ ਹਿਸਾਬ ਨਾਲ ਦੇਖ ਲੈਣਾ ਸੌਦਾ, ਮੈਂ ਆਪਦੇ ਹਿਸਾਬ ਨਾਲ।
ਉਹਦਾ ਹਰ ਕੋਈ ਕਰਨਾ ਹੈਗਾ। ਦੋ ਖੜੇ ਸੀ ਬਾਗਾ ਕੁੰਡੀ ਚੱਕ ਨਾਲ ਚੱਪਣਾ।
ਚੱਪਣ ਵਾਲੇ। ਬੋਲ ਜਾ ਕੇ ਇੱਕ ਮਿੰਟ ਖੜ ਜੀ, ਮਿੱਠੂ, ਇੱਕ ਮਿੰਟ ਖੜ ਜਾ ਯਾਰ, ਤੈਨੂੰ ਨਹੀਂ ਪਤਾ।
ਹੋਰ ਕਾ ਕੀ ਫੜਨਾ ਕਹਾ ਯਾਰ।
ਖੜ ਜਾ ਫਿਰ।
ਨਲੇੜ ਦੇ ਇੱਕ ਦਸ ਇੱਕ ਦੋ ਦਿਨ ਕਰ ਦੇ।
ਕਰਤਾ ਬਸ ਦਸੀ ਕਰੇ ਹਾਂ।
ਬਸ ਸੋਲਾਂ ਦੀ ਤੈਨੂੰ ਕਹਤਾ।
ਉਰੇ ਆ ਮੁੰਡਿਆ।
ਧੱਕਾ ਮਾਰੋ ਮੈਨੂੰ।
ਉਰੇ ਆ, ਉਰੇ ਆ।
ਨਹੀਂ ਤੋੜਦੇ ਆ ਕੁਛ।
ਮਠਾਈ ਖਵਾ, ਮਠਾਈ। ਮਠਾਈ ਖਵਾ ਇਹਨਾਂ ਨੂੰ।
ਲੈ
ਇੱਕ ਦੋ ਤਿੰਨ, ਮੋੜੂ ਮੜਾਊ, ਮਠਾਈ ਖਾਊ।
ਉਹਦੇ ਬੜੂ।
ਬੋਲ ਗੰਗਾ ਮਈਆ ਕੀ ਜੈ, ਪੂਰੇ ਚੌਦਾਂ ਦੀ ਕਰਤੀ।
ਦੇਖੋ ਬਈ, ਸੌਦਾ ਹੋ ਗਿਆ ਪੂਰਾ ਚੌਦਾਂ ਹਜ਼ਾਰ ਦਾ।
ਪੈਂਦੀ ਆ ਟੱਕ ਚੈਂਪੀਅਨ ਲੈ ਥਾਪੀ ਤੇ ਲੈ ਥਾਪੀ।
ਓਏ ਦੇਖਦੇ ਨੇ ਇਹਨਾਂ ਹੋਰ।
ਧਾਰ ਦਿਓ ਵੀਰੇ, ਸ਼ੇਰ ਭਰਾਵੋ ਇਹਦਾ ਲਾਜ।
ਕਿਉਂ ਹੁਣ ਕਿਵੇਂ ਗੱਲ?
ਹਜੇ ਵੀ ਕੱਚਾ,
ਹਜੇ ਵੀ ਕੱਚਾ ਹੈ।
ਕੋਈ ਨਾ
ਹਜੇ ਕੱਚਾ ਹੈ।
ਤਿੰਨ ਬੰਦੇ ਮੱਧ ਤੇ ਹਲੇ ਵੀ ਕੱਚੇ।
ਆ ਮਠਿਆਈ ਮਠਿਆਈ ਖਾਧੀ ਹੋਈ ਸਦੀਕ ਦੀ, ਹੁਣ ਨਾ ਪੰਗਾ ਲਿਆ ਕਰੋ ਇਹਦੇ ਨਾਲ।
ਤੇਰਾ ਯਾਰ ਤੇਰਾ ਹੋ ਗਈ ਐ ਨਾ ਬੰਦੇ ਦੀ ਲੱਤ ਤੋੜਤੀ ਤੁਸੀਂ।
ਹੋਰ
ਜਵਾਕ ਮਰਵਾਤਾ ਸੀ ਯਾਰ।
ਮਾਮੇ ਨੇ
ਆਪੇ ਪਈ ਆ ਕੋਲ।
ਓਏ ਆਓ ਦੇਖ, ਦੰਦ ਚੋਂ ਖੂਨ ਨਿਕਲਿਆ ਉਹਦੇ।
ਇਹਦਾ ਵਿਚਾਰਾ ਇੱਕ ਲੱਤ ਤੋਂ ਅੱਗੇ ਯਾਰ, ਦੂਜੀ ਵੀ ਤੋੜਤੀ ਵੀ ਤੋੜਤੀ ਸੀਗਾ।
ਚੌਦਾਂ ਲਿਖਾਈ ਆਪੋ ਆਪਣੀ।
ਇੱਕ ਨਾਲ ਇੱਧਰ ਮੋੜ ਦੇ ਬਾਈ। ਨਾ ਹੁਣ ਇੱਕ ਮੌਕੇ ਨਹੀਂ।
ਨਾ ਨਾ, ਆਪਾਂ ਚੋਰੀ ਕਰਦੇ ਕੋਈ ਮਿਹਨਤ ਲੈਣੀ ਆ।
ਨਾ ਨਾ, ਚੋਰੀ ਨਹੀਂ।
ਦੇ ਦੀ ਵਧਾਈ।
ਹਾਂ, ਮੇਰਾ ਲੈਣੀ ਲੈਣੀ ਆ।
ਲਾਗ
ਉਹ ਵੀ ਦੋ ਜਾਣੇ ਨੇ ਨਾ।
ਦੇਖੋ ਬਈ, ਧਨੌਲਾ ਬੱਕਰਾ ਮੰਡੀ ਬਹੁਤ ਭਰਨ ਲੱਗ ਗਈ ਵੀ, ਵਧੀਆ ਚੱਲ ਪਿਆ ਕੰਮ ਧਨੌਲਾ ਬੱਕਰਾ ਮੰਡੀ ਦਾ, ਦੇਖ ਸਕਦੇ ਹੋ ਤੁਸੀਂ।
ਉਹ ਵੀ ਬਾਈ ਯਾਰ ਮੈਨੂੰ ਦੱਸਿਆ ਤਾਂ ਨਹੀਂ ਉਹਦਾ ਮੈਂ ਦਿਲ ਚੋਂ ਤੈਨੂੰ ਗੱਲ ਮੈਨੂੰ ਕੀ ਕੀ ਗੱਲ ਸੀ। ਇਹਦਾ ਵੀਰੇ
ਇਹ ਵੀ ਗਾਰੰਟੀ ਵਾਲਾ ਤਾਂ ਉਹ ਵੀ ਗਾਰੰਟੀ ਵਾਲਾ।
ਆਹ ਦੋਨੇ ਗਾਰੰਟੀ ਵਾਲੇ ਨੇ ਵੀਰੇ। ਆਪਾਂ ਪਹਿਲਾਂ ਫਾਇਦਾ ਕੀ ਆ
ਇਹਨੂੰ ਉੱਧਰ ਛੱਡ ਦੇ ਫਿਰ।
ਗੱਡੀ 'ਚ
ਆ ਫੜਿਓ।
ਜਿਹਨੂੰ ਉਹ ਪਤੇ ਦਾ ਕੋਈ
ਨਹੀਂ ਨਹੀਂ ਗੱਲ ਹੋਰ ਆਪਾਂ ਪਹਿਲਾਂ ਦੱਸਤਾ ਵੀ ਸੌਦਾ ਇਹ
ਆ ਬੰਦੇ ਨੂੰ ਕਹਿ ਰਹੇ ਹੋ ਗਏ ਕਹਿੰਦਾ।
ਹਾਂ
ਉਹ ਕਹਿ ਰਹੇ
ਨਹੀਂ ਆਪਾਂ ਵੀਰੇ ਆਪਾਂ ਕਿਹੜਾ ਪਹਿਲਾਂ ਬਾਈ ਨੇ ਦੱਸਿਆ।
ਬਾਕੀ ਹੋਰ ਹੈ ਤਾਂ ਬਾਈ ਤੈਨੂੰ ਆਪ
ਆਪਾਂ ਪਹਿਲਾਂ ਦੱਸਤਾ ਸੀ ਵੀ ਇਹ ਜੋੜੇ
ਕਾਲੇ ਬੱਕਰੇ ਆ, ਉਹਨਾਂ ਦਾ ਸੌਦਾ ਹੋਊਗਾ।
ਉਹਦਾ ਮੈਂ ਕੁਦਰਤੀ ਯਾਰ
ਇਹਦਾ ਹੋਇਆ ਹੋਇਆ ਹੈ।
ਹੋਊਗਾ।
ਇਹਦਾ ਮਾੜਾ ਫਰਕ ਹੈ।
ਇੱਕ ਕਹਿਣਾ ਨਹੀਂ ਸੀ ਨਾ ਕਹਿਣਾ ਹੋਰ।
ਧਨੌਲਾ ਮੰਡੀ ਹਰ ਬੁੱਧਵਾਰ, ਖੰਨਾ ਰੋਡ ਧਨੌਲਾ ਜੀ।
ਇਹ ਬਈ ਤੁਹਾਡੇ ਬੰਦੇ ਦੀ ਗਲਤੀ ਹੈ ਇਹ।
ਚੱਲ ਕੋਈ ਨਾ ਫਿਰ ਜਿਹੜੀ ਮਾੜੀ ਮੋਟਾ ਜੋ ਕਢਾ ਦੇ।
ਠੀਕ ਹੋ
ਜਿਹੜਾ ਕੋਈ ਦੂਜੇ ਦਾ ਫਰਕ ਹੈ।
ਦੂਜਾ ਦੂਜਾ ਕਰਦਾ ਯਾਰ।
ਗੱਲ ਪਤਾ ਨਹੀਂ।
ਹਾਂ, ਨਹੀਂ ਮੈਂ ਪਹਿਲਾਂ ਤਿੰਨ ਮਹੀਨੇ ਹਾਂ, ਜੇ ਆਬਜੈਕਸ਼ਨ ਨਾ ਲੱਗੀ ਫਿਰ ਪੰਦਰਾਂ ਫਿਰ ਪੰਦਰਾਂ ਦਾ ਪੰਜ ਸੌ ਗਿਆ ਹੋਇਆ ਤੇ
ਆ ਹੋ ਗਿਆ ਤਾਂ ਇਹ ਤਾਂ ਹੋ ਗਈ।
ਬੋਏ ਲਗਾ ਨਾ ਆਪਣਾ ਬਸ ਆਪਾਂ ਬਿਹਾਰ ਦੇ ਨਹੀਂ ਯਾਰ, ਆਪਾਂ ਗਲਤ ਕੰਮ ਨਹੀਂ ਕਰਨਾ ਹੈਗਾ। ਨੇੜੇ ਫੜ ਵੀ ਆਉਂਦੇ।
ਫੜ ਬਈ।
ਨਾ ਨਾ, ਆ ਪੁਰਾਣਾ
ਇਹ ਗਰੰਟੀ ਵਾਲਾ ਦੇ ਹੁਣ ਪਹਿਲਾਂ ਬਾਈ ਨੇ ਮੈਨੂੰ ਦੱਸਿਆ।
ਕੋਈ ਨਹੀਂ ਕੋਈ ਨਹੀਂ, ਮੈਂ
ਇਹ ਤਾਂ ਵਧੀਆ। ਕਿੱਥੇ ਜੇ ਇਹ ਦੁਕਾਨ ਕਿੱਥੇ ਜੇ? ਆਪਣਾ ਮਿਸਤਰੀ ਕੱਲ ਨੂੰ ਜਾਊਂਗਾ ਮੈਂ ਕਿੱਥੇ ਜੇ?
ਮੰਡੀ ਵਾਲੇ ਨਾਲ ਜੀ।
ਨਾ ਨਾ, ਕੱਲ ਮੈਂ ਜੀ ਪਰਸੋਂ ਨਾ ਮੰਡੀ ਪਰਸੋਂ ਮੰਡੀ ਵੀ ਆਊਂਗਾ। ਫੋਨ ਕਰ ਲਈ ਮੈਨੂੰ।
ਫੜਨਾ।
ਗਿਆਰਾਂ।
ਪੰਜ ਸੌ ਵੱਧ ਪਾਪਾ।
ਨਹੀਂ ਯਾਰ, ਹਾਂ ਮੇਮਣੇ ਦਾ ਫਰਕ ਤਾਂ ਦੇਖ ਕਿੱਡਾ, ਨਾਲੇ ਗਾਰੰਟੀ ਵਾਲਾ।
ਅੱਜ ਬਾਬੂ ਬਾਬਾ ਯਾਰ।
ਉਹ ਪਹਿਲਾਂ ਜੋੜੇ ਵਾਲੇ ਨਾਲ ਸੌਦਾ ਹੋਇਆ, ਇਹ ਇਕੱਲੇ ਬੱਕਰੇ ਹੋ ਗਏ ਦੋਨੇ, ਸਮਝ ਗਏ ਗੱਲ? ਰੱਬ ਲੱਗਦੀ ਗੱਲ ਕਰੋ।
ਉਹਨਾਂ ਕਰੀ ਹੋ ਬਾਈ ਕਿਤੇ ਦਾ।
ਆਪਾਂ ਤੁਹਾਡੇ ਤੋਂ ਭੱਜਦੇ ਨਹੀਂ ਵੀਰੇ, ਠੀਕ ਆ? ਨਹੀਂ ਅਗਲਾ ਮੰਡੀ ਤੋਂ ਸੌਦਾ ਕਰਕੇ ਰੁਪਈਏ ਲੈਂਦਾ ਆ।
ਖੁਸ਼ ਹੈ?
ਲਿਖਾਈ ਦਾ ਵੀਰੇ ਆਪੋ ਆਪਦੀ ਹੋਊਗੀ।
ਖੁਸ਼ ਹੈ?
ਤੈਨੂੰ ਮੇਮਣਾ ਮਿਲ ਗਿਆ, ਗੱਲ ਖਤਮ। ਆਪਾਂ ਤਾਂ ਖੁਸ਼ੀ ਆ, ਬਾਈ ਖੁਸ਼ ਰਹਿ। ਮਾਤਾ ਜੀ, ਮੈਂ ਹੁਣ ਦੱਸਾਂ ਕਿ ਆਪਣਾ ਸੌਦਾ ਹੁਣ ਹੋ ਗਿਆ ਠੀਕ ਆ।
ਇਹ ਤੁਹਾਡੀ ਗਲਤੀ।
ਮੈਂ ਕਿਹਾ ਆਹ ਮੇਮਣਾ ਕੱਲਾ ਗਰੰਟੀ ਵਾਲਾ ਵੀਰੇ, ਉਹ ਜੋੜੇ ਨਾਲ ਦਾ, ਠੀਕ ਆ ਬਾਈ? ਇਹੀ ਗੱਲ ਹੋਈ ਨਾ ਆਪਣੀ। ਤੁਸੀਂ ਮੈਨੂੰ ਦੱਸਿਆ ਵੀ ਨੀ ਵੀ ਸਾਨੂੰ ਕੱਲੇ ਹੀ ਚਾਹੀਦੇ।
ਇਹਨੇ ਗੱਲ ਨਹੀਂ ਕਰੀ।
ਮੈਂ ਉਹੀ ਜੀ ਗੱਲ ਕਰਾਂ, ਆਪਾਂ ਹੀ ਮਾਲ ਪਸ਼ੂ ਵਾਲੇ ਆਂਗੇ, ਠੀਕ ਆ ਜੀ ਗੱਲ।
ਚਲੋ ਚੱਕ ਲੈਣ, ਚਲੋ ਲਿਖਾਈ ਦੇ
ਜਮਾ ਬਾਈ ਇੱਕ
ਉਹ ਨਹੀਂ ਬਣਾ ਦੱਸੀ ਗੱਲ ਹੈ ਬਾਈਆਂ ਨੇ।
ਕਿੰਨੇ ਦਾ ਕਰਾ ਤਾ ਦੋਨੇ ਮੇਮਣਾ ਸੌਦਾ ਚਾਚਾ?
ਸਾਢੇ ਗਿਆਰਾਂ ਦਾ ਹੋ ਗਿਆ ਵੀਰੇ, ਕੱਲੇ ਬੱਕਰੇ ਨੇ ਬਾ- ਮਾਤਾ ਜੀ ਨੇ ਉਹਦੇ ਬਾਬੇ ਦੇ ਛੱਡ ਕੇ ਆਉਣੇ ਨੇ।
ਠੀਕ ਹੈ ਵੀਰੇ, ਸੁੱਖ ਵਾਲੇ ਬੱਕਰੇ ਨੇ ਨਾ?
ਸੁੱਖ ਵਾਲੇ ਨੇ।
ਲੈ ਜਾਓ।
ਠੀਕ ਹੈ।
ਵਧੀਆ ਚਾਵਲਾ।
ਕਿੰਨੇ ਦਾ?
ਗਿਆਰਾਂ ਹਜ਼ਾਰ, ਸਾਢੇ ਗਿਆਰਾਂ ਹਜ਼ਾਰ।
ਸਾਢੇ ਗਿਆਰਾਂ ਹਜ਼ਾਰ।
ਆਇਓ ਬਾਈ।
ਸਾਢੇ।
ਉਹ ਨਹੀਂ ਨਹੀਂ ਕਰਾਂ, ਅਸੀਂ ਆਉਂਦੇ ਨੇ।
ਕੋਈ ਨਹੀਂ ਤੂੰ।
ਇਹਦਾ ਨਹੀਂ ਆਪਾਂ ਤੂੰ ਕਰਾ।
ਨਹੀਂ ਨਹੀਂ, ਗੱਲ ਦੱਸੀ ਮੈਨੂੰ, ਗੱਲ ਕੀ ਆ?
ਕਿਹੜੀ ਦਾ ਹੋਇਆ ਜਾਂਟੇ?
ਆਹੋ, ਕੋਈ ਨੀ ਜੀ ਦਾ।
ਅਸੀਂ ਤਾਂ ਉਹਨੇ ਫਿਰ
ਉਹਦਾ ਤੁਹਾਡਾ ਸਟੈਂਡ ਆ।
ਤੂੰ ਰੱਬ ਨੂੰ ਆਉਣਾ ਕੁਛ ਕੰਮ ਕੀ ਆਇਆ।
ਜੇ ਤੁਸੀਂ ਸਟੈਂਡ ਬਣਾਓਗੇ ਤੇ ਬਣੂਗਾ ਨਹੀਂ।
ਰੋਟੀ ਕਮਾਉਣਾ ਹੈ
ਅਸੀਂ ਬੋਲਣੀ ਹੈ।
ਸਾਰੇ ਹੀ ਕਰਨਾ।
ਇਹਨਾਂ ਅੱਡੀ ਕੱਟ ਅੱਡੀ ਅੱਡੀ ਕੱਟ।
ਥੱਲੇ ਲੱਗ ਜਾਂਦੀ। ਹੋਰ ਗੱਲ ਲਾ ਹੁਣ ਦੋ ਤਿੰਨ
ਕੋਈ ਨਹੀਂ, ਜਿਹੜੀ ਉਹਦਾ ਸਾਰੀਆਂ ਨਹੀਂ ਵਿਕ ਜਾਂਦੀਆਂ।
ਨਹੀਂ ਦੇ।
ਇਹ ਡਿੱਗੀ ਆ ਨਾ।
ਸਾਨੂੰ ਵੀ ਚੁਗਣ ਦੇ ਦੇ ਕਿਤੇ।
ਹਰ ਬੋਣੀ ਤੂੰ ਵੀ ਕਹਿੰਦਾ ਸੀ ਬੋਣੀ ਕਰਨੀ ਹੈ ਕਿਉਂ?
ਆਹ ਬੱਕਰੀ ਦਾ ਸੌਦਾ ਹੋਇਆ ਪੱਚੀ ਹਜ਼ਾਰ ਦਾ, ਦੇਖ ਸਕਦੇ ਹੋ ਤੁਸੀਂ ਡੱਬੀ ਆ। ਮਾੜਾ ਸਾਈਡ ਤੇ ਹੋਈ ਆਪਣਾ ਚਰਨ।
ਆ ਜਾਓ।
ਬੋਲਣੀ ਆ ਕਦੋਂ?
ਆਹ ਬੱਕਰੀ ਦਾ ਸੌਦਾ ਹੋਇਆ ਬਈ, ਦੇਖ ਸਕਦੇ ਹੋ ਤੁਸੀਂ, ਪੱਚੀ ਹਜ਼ਾਰ ਦਾ।